ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ, ਸੰਧੂ ਡੇਅਰੀ ਫਾਰਮ ਚੋਂ ਬਣਾ ਰਹੇ ਹਾਂ। ਬਾਈ ਦੇ ਫਾਰਮ ਦੀਆਂ ਵਹਿੜਾਂ ਨੇ, ਤਿੰਨ ਨੇ ਬਾਈ, ਦੋ ਜਰਸੀ ਨੇ, ਇੱਕ HF ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ
ਬਾਈ? ਚੜ੍ਹਦੀ ਕਲਾ ਜੀ। ਬਾਈ? ਪੂਰਾ ਵਧੀਆ ਰਿਸਪੌਂਸ ਰਿਹਾ ਜੀ।
ਵਿਕ ਗਿਆ ਸੀ ਮਾਲ ਬਾਈ?
ਹਾਂ, ਛੇਤੀ ਵਿਕ ਗਿਆ ਸੀਗਾ ਜੀ ਮਾਲ।
ਮੁੱਲ ਬਾਹਲਾ ਜਾਇਜ਼ ਸੀ।
ਮੁੱਲ ਆਪਣਾ ਬਾਈ ਜਾਇਜ਼ ਹੀ ਹੁੰਦਾ, ਜਿਹੜਾ ਕੋਈ ਮਾਲ ਬਾਹਰੋਂ ਆਪਣਾ ਆਉਂਦਾ ਹਨਾ।
ਠੀਕ ਹੈ ਬਾਈ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਂ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਤਪਾ ਤੇ ਭਦੌੜ ਸ਼ਹਿਰ ਆ ਗਏ ਜੀ ਆਪਣੇ।
ਮੋਬਾਈਲ ਨੰਬਰ ਬੋਲ।
62802 18644 ਜੀ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਧਰਮਿੰਦਰ, ਤਿੰਨੇ ਆਪਣੇ ਫਾਰਮ ਦੀਆਂ?
ਹਾਂ ਬਾਈ, ਤਿੰਨੇ ਵੱਛੀਆਂ ਆਪਣੇ ਫਾਰਮ ਦੀਆਂ ਅੱਜ ਜਿਹੜੀ ਇਹ ਵੀਡੀਓ ਬਣਾਉਣੀ ਆਪਾਂ।
ਠੀਕ ਆ ਬਾਈ।
ਹਾਂਜੀ।
ਤੇ ਜਿਹੜੀ HF ਦੇਖਦੇ ਆ, ਕਿੰਨੀ ਕੁ ਉਮਰ ਹੈ ਇਹਦੀ?
ਇਹ ਬਾਈ ਸਾਲ ਦੀ ਹੋ ਗਈ ਵੱਛੀ।
ਠੀਕ
12 ਮਹੀਨੇ ਤੋਂ ਥੋੜੀ ਬਹੁਤੀ ਪਲੱਸ ਹੋ ਗਈ। AI ਦੇ ਮੰਨ ਲਾ ਹੁਣ ਕਾਬਲ ਆ ਗਈ, ਹਾਈਟ ਲੈਂਥ ਪੂਰੀ ਚੰਗੀ ਹੈਗੀ, ਬਾਡੀ weight ਪੂਰਾ ਫੁੱਲ ਆ।
ਸਹੀ ਹੈ।
ਖੜਨ ਦਾ ਸਟਾਈਲ ਆ, ਢਾਂਚਾ, ਸਟਰਕਚਰ ਉੱਪਰਲਾ, ਬਰੂਟ ਬੁੱਲ ਦੀ ਇਹ ਖੁਦ ਹੈਗੀ, ਇਹ ਵੀ ਇਸ ਦੀ। ਸੈਕਸਡ ਦੀ ਵੱਛੀ ਹੈਗੀ।
ਠੀਕ ਆ।
ਠੀਕ ਹੈ ਨਾ? ਗਲੈਕਸੀ ਦੇ ਇਹਦੀ ਮਦਰ ਸੀਗੀ। ਮਦਰ ਦਾ ਸੈਕੰਡ ਟਾਈਮਰ ਦਾ 38 kg ਦੁੱਧ ਸੀਗਾ। ਐਤਕੀ ਆਪਾਂ ਇਹ 1,92,000 ਦੀ ਵਹਿੜ ਇਹਦੀ ਮਾਂ ਸੇਲ ਕੀਤੀ ਹੈਗੀ।
ਠੀਕ ਹੈ ਬਾਈ।
ਹਾਂਜੀ।
1,92,000 ਦੀ ਬਾਈ ਨੇ ਇਹਦੀ ਮਾਂ ਜਿਹੜੀ ਸੇਲ ਕੀਤੀ ਆ। ਫੇਸ ਦੀ ਬਿਊਟੀ ਕਮਾਲ ਆ, ਦੇਖੋ ਬਈ। ਤੇ ਥੋੜੇ ਜਿਹੇ ਉਹ ਵਾਲ ਕਟਵਾਏ ਵੇ ਆ ਨਾ ਇਹਦੇ?
ਹਾਂ ਬਾਈ, ਵਾਲ ਕਟਵਾਏ ਵੇ ਸੀਗੇ।
ਠੀਕ ਆ ਬਾਈ। ਝੋਲੀ ਚੰਗੀ ਆ, ਚਾਰ ਹੀ ਥਣ।
ਚਾਰ ਹੀ ਥਣ ਆਗੇ ਡਾਕਟਰ, ਨਿਸ਼ਾਨ ਵੀ ਨਹੀਂ ਪੰਜਵਾਂ ਤਾਂ।
ਕਿਆ
ਇਹਨਾਂ ਚੀਜ਼ਾਂ 'ਚ ਤਾਂ ਫੁੱਲ। ਬਾਕੀ ਜਿਹੜਾ ਢਾਂਚਾ, ਕੁਆਲਿਟੀ ਆ ਹਨਾ, ਤੈਨੂੰ ਪਤਾ ਵੀ ਤੋਰਾ ਹੀ ਦੱਸ ਦਿੰਦਾ, ਪਿੱਠ ਪੁੜੇ ਦੀ ਚੌੜਾਈ ਦੱਸ ਦਿੰਦੀ ਆ ਪਸ਼ੂ ਦੀ।
ਸਹੀ ਗੱਲ ਪੱਧਰ ਫੁੱਲ ਆ, ਸੀਮਨ ਦੇ ਬਿਲਕੁਲ ਕਾਬਲ ਆ, ਝੋਲੀ ਇੱਕ ਨੰਬਰ ਆ, ਗੱਭਣ ਵਾਲੀ ਝੋਲੀ ਲਈ ਫਿਰਦੀ ਆ ਕਰਮ ਵਾਲੀ, ਪ੍ਰਿੰਟ ਪ੍ਰੁੰਟ ਬੜਾ ਚੰਗਾ ਬਾਈ।
ਵੀ ਕੀ ਕੁਆਲਿਟੀ ਹੈਗੀ ਬੱਚੇ 'ਚ।
ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਮੁੱਲ ਕਰਾਉਣ ਨੂੰ ਡਾਕਟਰ ਜਿਹੜਾ ਕੋਈ ਮਰਜ਼ੀ ਜਿਹੋ ਜਿਹਾ ਕੁਝ ਕਰਾਈ ਜਾਵੇ, ਆਪਾਂ ਵੱਛੀਆਂ ਤਿੰਨੇ ਦੇ ਦਾਂਗੇ ਇਕੱਠੀਆਂ।
ਠੀਕ ਆ।
ਕੱਲੀ ਦਾ ਮੁੱਲ 50,000 ਆ ਇਹਦਾ। ਤਿੰਨਾਂ ਵੱਛੀਆਂ ਦਾ ਮੁੱਲ 1,20,000 ਰੁਪਇਆ, ਜਮਾ ਦੇਣ ਲੈਣ ਵਾਲਾ ਛੋੜ ਕਰਾਂਗੇ ਆਪਾਂ ਜਾਇਜ਼।
ਠੀਕ ਆ ਬਾਈ, ਛੋੜ ਹੋ ਜੂ ਵਿੱਚੋਂ, ਮੁੱਲ ਜਮਾ ਜਾਇਜ਼ ਆ, ਵੱਛੀ ਦੀ ਕੁਆਲਿਟੀ ਚੈੱਕ ਕਰੋ।
ਕੱਲੀ ਕੱਲੀ ਦਾ ਮੁੱਲ ਵੱਖਰਾ ਵੱਖਰਾ ਹੈਗਾ। ਤੇ ਤਿੰਨਾਂ ਦਾ ਮੁੱਲ 1,20,000 ਓਨਲੀ, ਜਮਾ ਦੇਣ ਲੈਣ ਵਾਲਾ ਜਸਨ ਵਾਲਾ ਛੋੜ ਕਰਾਂਗੇ। ਕੋਈ ਐ ਨਹੀਂ ਹੈਗਾ ਬੰਦਾ ਕਹੇ ਵੀ ਮੈਂ ਲੱਖ ਦੀਆਂ ਲੈਣੀਆਂ, ਦੇਣੀਆਂ ਹੀ ਨਹੀਂ ਆਪਾਂ ਲੱਖ ਦੀਆਂ ਵੀ।
ਠੀਕ ਆ ਬਾਈ। ਸਹੀ ਗੱਲ ਆ ਬਾਈ। ਕੁਆਲਿਟੀ ਚੈੱਕ ਕਰੋ, ਤੋਰਾ ਤਾਰਾ ਇੱਕ ਨੰਬਰ ਆ, ਟੀਕੇ ਦੇ ਕਰਮ ਵਾਲੀ ਬਿਲਕੁਲ ਕਾਬਲ ਆ, ਪੂਰੀ ਪਲੀ ਵੀ ਆ, ਫੀਡ ਨਾਲ ਪਲੀ ਵੀ ਆ, ਦੱਸਦੀ ਆ ਵੀ ਖੁਰਾਕ ਖਾਧੀ ਵੀ ਆ ਕਰਮ ਵਾਲੀ ਦੀ। ਅੱਗੇ ਬਾਈ 2 ਨੰਬਰ ਤੇ ਆ ਜਰਸੀ ਹੈਗੀ।
ਇਹ ਬਾਈ ਜਰਸੀ ਹੈਗੀ ਵਾੜ ਵਾੜ ਦੀ।
ਓਕੇ।
ਕਨੈਕ ਆਊਟ ਦੀ। ਕੁਆਲਿਟੀ ਪੂਰੀ ਫੁੱਲ ਆ ਬੱਚੇ ਦੀ। 9 ਕੁ ਮੰਥ ਦਾ ਬੱਚਾ ਬਾਈ ਇਹ।
ਠੀਕ ਆ।
ਤੇ ਥੱਲੇ ਝੋਲੀ ਝਾਲੀ ਦੀ ਤੇ ਬਾਕੀ ਕੁਆਲਿਟੀ ਦੱਸਣ ਦੀ ਆਪਾਂ ਨੂੰ ਲੋੜ ਹੀ ਨਹੀਂ, ਬਾਕੀ ਦੀਂਹਦੀ ਹੈ ਜਿੰਨੀ ਵੀ ਚੀਜ਼ ਹੈਗੀ ਹੈਗੀ।
ਸਹੀ ਗੱਲ ਆ ਬਾਈ। ਤੋਰਾ ਚੈੱਕ ਕਰੋ, ਤੋਰਾ ਚੰਗਾ।
ਐ ਥੋੜੀ ਵੀ ਲੱਤ ਨਾਲ ਲੱਤ ਖਹਿ ਜੂਗੀ ਵੱਛੀ ਦੀ, ਇੰਨੀਆਂ ਕੁ ਚੰਗੀਆਂ ਨੇਗੀਆਂ।
ਸਹੀ ਗੱਲ ਆ।
ਢਾਂਚੇ ਦੇ ਕਰੈਕਟਰ ਸਾਰੇ ਪੂਰੇ ਫੁੱਲ ਨੇਗੇ।
ਵੀ ਬਹੁਤ ਆ ਨਾ ਵੱਛੀ ਨੂੰ।
ਪਲੀ ਪੁਲੀ ਵੀ ਤਾਂ ਪੂਰੀ ਫੁੱਲ ਆ ਡਾਕਟਰ, ਬਿਊਟੀ ਦੇਖ ਲਾ, ਫੇਸ ਦੀ ਬਿਊਟੀ ਦੇਖ ਲਾ।
ਟੋਆ ਟੂਆ ਦੇਖੋ ਕਿੰਨਾ ਚੰਗਾ ਪੈਂਦਾ ਹਨਾ, ਕਿਆ ਬਾਤ ਆ, ਕੁਆਲਿਟੀ ਇੱਕ ਨੰਬਰ, ਪਲੀ ਵੀ ਆ ਵੱਛੀ।
ਮੈਂ ਕਿਹਾ ਡਾਕਟਰ ਜਮਾ ਕੋਕਾ ਪੀਸ ਆ, ਲੱਤਾਂ ਲੁੱਤਾਂ, ਸਟਰਕਚਰ ਆ ਜਿਹੜਾ ਉੱਪਰਲਾ, ਖੜਨ ਦਾ ਸਟਾਈਲ ਆ, ਲੈਗ ਸਕੋਰ ਫੁੱਲ ਹੈਵੀ ਨੇ ਵੱਛੀ ਦੇ।
ਸਹੀ ਗੱਲ ਆ ਬਾਈ।
ਹੁਣ ਤੂੰ ਦੇਖ ਲੈ, ਉੱਪਰੋਂ ਜਮਾਂ ਫਲੈਟ ਹੈਗੀ ਇੱਕੋ ਜੀ, ਤੇ ਪਿਛਲੀਆਂ ਲੱਤਾਂ ਦਾ ਢਾਂਚਾ ਦੇਖ ਲੈ ਖੜਨ ਦਾ।
ਸਹੀ ਗੱਲ ਆ। ਕੁਆਲਿਟੀ ਦੇਖ ਨਹੀਂ ਬਈ, ਤੇ ਫੇਸ ਛੋਟਾ ਛੋਟਾ ਕੰਨ ਲੈ, ਬਰੀਡ ਚੈੱਕ ਕਰੋ ਬਾਈ। ਤੇ ਮੁੱਲ ਆ ਜਿਹੜਾ ਬਾਈ ਨੇ ਵੱਡੀ ਗੱਲ ਜਾਇਜ਼ ਰੱਖਿਆ, 1,20,000 ਤਿੰਨਾਂ ਦਾ ਮੁੱਲ ਆ।
29 ਕਿਲੋ ਬਈ ਇਹਦੀ ਮਦਰ ਦਾ ਸੈਕੰਡ ਟਾਈਮਰ ਦਾ ਰਿਕਾਰਡ ਹੈਗਾ।
ਠੀਕ ਆ।
ਹਾਂਜੀ।
ਠੀਕ ਆ। ਕੁਆਲਿਟੀ ਚੈੱਕ ਕਰੋ, ਝੋਲੀ ਬਹੁਤ ਚੰਗੀ ਹੈ ਨਾ, ਗੱਭਣ ਵਾਲੀ ਝੋਲੀ ਆ।
1,60,000 ਦੀ ਇਹਦੀ ਮਦਰ ਸੇਲ ਕੀਤੀ ਆਪਾਂ।
ਠੀਕ ਆ।
ਹਾਂਜੀ।
ਝੋਲੀ ਦਿਖਾਉਂਦੇ, ਝੋਲੀ ਬਹੁਤ ਚੰਗੀ ਆ। ਲੈ ਵਾਲ ਵੂਲ
ਮੈਂ ਕਿਹਾ ਡਾਕਟਰ ਥਣ ਚਾਰ ਹੀ ਹੋਣਗੇ, ਗਾਰੰਟੀ ਉਹ ਨਿਸ਼ਾਨ ਵੀ ਨਹੀਂ ਹੋਊ ਪੰਜਵਾਂ ਤਾਂ।
ਠੀਕ ਆ ਬਾਈ।
ਜਿਹੜਾ ਕੋਈ ਮਰਜ਼ੀ ਬੰਦਾ ਲੈ ਜੇ। ਫੁੱਲ ਰਿਕਾਰਡ ਆ ਸਾਰਾ A to Z।
ਠੀਕ ਆ ਬਾਈ। ਅੱਗੇ ਬਾਈ?
ਬੰਦਾ ਚਾਹੇ ਬਲੱਡ ਸੈਂਪਲ ਕਰਾਏ, ਸਾਰੀ ਵੈਕਸੀਨ ਆ ਜਿਹੜੀ ਪ੍ਰੋਪਰ ਹੋਈ ਵੀ A to Z ਆਪਣੇ ਫਾਰਮ ਦੀ।
ਓਕੇ ਬਾਈ। ਤੇ ਆ ਬੱਚੇ ਦੀ?
ਇਹ ਜੱਗ ਬੁੱਲ ਦਾ ਬੱਚਾ ਬਾਈ, ਇਹਦੀ ਮਦਰ ਆਪਣੇ ਫਾਰਮ ਤੇ ਖੜੀ ਹੈਗੀ।
ਠੀਕ ਆ।
ਆਹ ਦਿਖਾ ਦੇ ਸਾਹਮਣੇ।
ਆਹ ਮਦਰ।
ਆਹ ਮਦਰ ਹੈਗੀ ਬਾਈ ਇਹਦੀ।
ਠੀਕ ਆ।
ਜ਼ੂਮ ਕਰਕੇ ਦਿਖਾ ਦੇ ਅਡਰ ਵੇਂਜ ਕਿੰਨੀਆਂ ਕੁਆਲਿਟੀ ਨੇਗੀਆਂ।
ਸਹੀ।
ਫਸਟ ਟਾਈਮਰ ਹੈਗੀ ਵੱਛੀ ਇਹ ਅਜੇ। ਅੱਗੇ ਦੁਬਾਰੇ ਗੱਭਣ ਹੋਈ ਹੈਗੀ।
ਠੀਕ ਆ।
ਇਹ ਬੱਚਾ 4.5 ਮੰਥ ਦਾ ਹੈਗਾ, 4 ਤੋਂ 5 ਮੰਥ ਏਜ ਹੋਊ ਤਕਰੀਬਨ ਇਹਦੀ, 5 ਕੁ ਮੰਥ ਮੰਨ ਲਓ ਵੀ। ਬਰਥ ਡੇਟ ਆਪਣੇ ਕੋਲੇ ਸਾਰੀ ਹੈਗੀ ਹੈਗੀ ਇਹਦੀ ਵੀ।
ਠੀਕ ਹੈ ਬਾਈ।
ਜੱਗ ਬੁੱਲ ਦਾ ਬੱਚਾ ਹੈਗਾ ਬਾਈ ਇਹ। ਇਹਦੀ ਮਦਰ ਨੇ 27 ਕਿਲੋ ਫਸਟ ਟਾਈਮਰ ਦਾ ਦੁੱਧ ਹੈਗਾ।
ਠੀਕ ਆ ਬਾਈ।
ਹੁਣ ਮੰਨ ਲਓ ਵੀ ਇਹ ਹੁਣ ਵੀ 20 ਤੋਂ ਪਲੱਸ ਚੱਲੀ ਜਾਂਦੀ ਹੈਗੀ ਇਸ ਟਾਈਮ ਵੀ ਆਪਣੇ।
ਠੀਕ ਆ, ਫਾਰਮ 'ਚ ਹੀ ਆ ਬਾਈ ਕੋਲ ਇਹਦੀ ਮਾਂ। ਫੇਸ ਦੀ ਬਿਊਟੀ ਦੇਖੋ ਬਾਈ, ਕਮਾਲ ਆ, ਬੋਦੀ ਬਾਦੀ ਚੰਗੀ ਆ, ਟੋਆ ਟੂਆ ਕਰਮ ਵਾਲੀ ਦੇ ਬਹੁਤ ਚੰਗਾ।
ਥਣ ਵੀ ਚਾਰ ਆ। ਬਾਕੀ ਡਾਕਟਰ ਉੱਪਰ ਦੀ ਫਲੈਟ ਤੇ ਬਾਕੀ ਜਿਹੜਾ ਆ ਪਿੱਠੇ ਦਾ ਢਾਂਚਾ ਹੈਗਾ ਉੱਪਰ ਦਾ ਬਹੁਤ ਚੌੜਾ ਹੈਗਾ ਬੱਚੇ ਦਾ।
ਸਹੀ ਗੱਲ ਆ ਬਾਈ।
ਬਾਕੀ ਕਰੈਕਟਰ ਦੇਖ ਲੈ, ਪਸਲੀਆਂ ਪੁਸਲੀਆਂ ਸਾਰੀਆਂ ਐਨ A to Z okay ਨੇਗੀਆਂ।
ਸਹੀ ਗੱਲ।
ਐ ਹੈ ਨਹੀਂਗਾ ਵੀ ਕੱਲਾ ਢਿੱਡ ਜਿਹਾ ਵਧਾਇਆ ਪਿਆਗਾ ਹਨਾ, ਤੇ ਸੰਭੀ ਵੀ ਹੈਗੀ ਚੰਗੀ ਫੀਡ ਤੇ।
ਸੰਭੀ ਵੀ ਆ, ਫੀਡ ਖਾਧੀ ਵੀ ਆ, ਪਤਾ ਲੱਗਦਾ।
ਹਾਂ।
ਤੇ ਮੁੱਲ ਤਿੰਨਾਂ ਦਾ 1,20,000।
ਬਾਕੀ ਡਾਕਟਰ ਦੇਣ ਵਾਲਾ ਮੁੱਲ ਦਾ ਚਾਹੇ ਡੇਢ ਕਰਾ ਲੇ ਕੋਈ ਬੰਦਾ।
ਤੇ ਕਿਰਾਇਆ ਕਰੂਆ ਕਿਵੇਂ ਬਾਈ?
ਕਿਰਾਇਆ ਕੋਈ ਨਹੀਂ ਇਹਦੇ ਚ।
ਠੀਕ ਆ ਬਾਈ।
ਜਿਹੜਾ ਬੰਦਾ ਖਰੀਦੂਗਾ ਉਹਦੀ ਖੁਦ ਹੀ ਜਿਹੜਾ ਕੋਈ ਟਰਾਂਸਪੋਰਟ ਦਾ ਖਰਚਾ ਉਹਦਾ ਲੱਗਣਾਗਾ।
ਠੀਕ ਆ ਬਾਈ।
ਵੱਛੀ ਦੇ ਕਰੈਕਟਰ, ਖੜਨ ਦਾ ਸਟਾਈਲ, ਇਹ ਨਹੀਂ ਹੈਗਾ ਵੀ ਲੱਤਾਂ ਵਿੰਗੀਆਂ ਕਿਸੇ ਬੱਚੇ ਦੀਆਂ, ਜਮਾਂ ਸਿੱਧੀਆਂ ਲੱਤਾਂ ਨੇਗੀਆਂ। ਇਹ ਨਹੀਂ ਹੈਗਾ ਵੀ ਐਂ ਖੁਚਲੀਆਂ ਜਿਹੀਆਂ ਤੁਰਨਗੀਆਂ।
ਕੁਚਲੀਆਂ ਜਿਹੀਆਂ ਤੁਰਨਗੀਆਂ। ਬਾਕੀ ਯਾਰ ਵੱਡੀ ਗੱਲ ਰਿਕਾਰਡ ਸਾਰਾ ਗਾ।
ਰਿਕਾਰਡ ਆਪਣੇ ਕੋਲ A to Z proper ਸਾਰਾ ਹੈਗਾ।
ਬਾਈ ਦੇ ਫਾਰਮ ਦੀਆਂ ਵੱਛੀਆਂ ਨੇ, ਕੁਆਲਿਟੀ ਚੰਗੀ ਆ, ਵੱਛੀ ਉਹ ਵੀ ਚੰਗੀ ਆ, ਜਰਸੀ ਲੰਮੀ ਲੰਮੀ ਬਹੁਤ ਆ। ਥੋੜ੍ਹੀਆਂ ਜਿਹੀਆਂ ਵਾਲ ਜੇ ਮੁੰਨੇ ਕਰਕੇ ਨਾ ਇੰਜ ਲੱਗਦੀਆਂ ਹਨਾ।
ਡਾਕਟਰ ਉਹ ਤਾਂ ਤੈਨੂੰ ਪਤਾ ਵੀ ਹੁਣ ਵੀ ਐ ਵੀ ਇਹ ਤੋਂ ਬਾਅਦ ਇਹਨਾਂ ਨੇ ਨਾ ਬੱਚਿਆਂ ਤੇ ਸ਼ਾਈਨਿੰਗ ਆਉਣੀ ਸ਼ੁਰੂ ਹੋ ਜੂਗੀ।
ਸਹੀ ਗੱਲ ਆ ਬਾਈ।
ਵੀ ਸਿਆਲ ਜਿਹਾ ਲੰਘਿਆ ਹੈਗਾ। ਹਾਂ ਹਾਂ ਹਾਂ।
ਸਹੀ ਗੱਲ ਆ। ਤੇ ਬੱਚਾ ਬਾਈ ਆ ਵੀ ਬਹੁਤ ਚੰਗਾ ਗਾ, ਝੋਲੀ ਇੱਕ ਨੰਬਰ ਆ ਤੇ ਚਾਰ ਹੀ ਥਣ ਆ, ਕੱਦ ਫੁੱਲ ਆ, ਬਰੀਡ ਫੁੱਲ ਆ।
ਮੈਂ ਕਿਹਾ ਡਾਕਟਰ ਕਰੈਕਟਰ ਖੜਨ ਦੇ ਸਟਾਈਲ ਬੱਚਿਆਂ ਦੇ ਵੱਖਰੇ ਹੀ ਨੇਗੇ ਫਾਰਮ ਦੇ।
ਸਹੀ ਗੱਲ ਆ ਬਾਈ। ਤੇ ਫਾਰਮ 'ਚੋਂ ਵੀਡੀਓ ਬਣਾਈ ਆ ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।